ਗਲਿਆਰੇ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇਣਾ ਵਾ ਤੇ ਇੱਕ ਕਿਸੇ ਨੇ ਤੰਜ ਕੱਸਤੀ ਕਿ ਗਲਿਆਰਾ ਤੇ ਅੱਗੇ ਪਵਿੱਤਰ ਆ, ਲੇਕਿਨ ਭਗਵੰਤ ਮਾਨ ਜੀ ਨੇ ਕਿਹਾ ਤਾਂ ਮੈਂ ਚਾਰਾਂ ਬਾਰਾਂ ਗੇਟਾਂ ਦੇ ਅੰਦਰ ਅੰਦਰ ਪਵਿੱਤਰਤਾ ਲਿਆਣੀ ਆ।
ਜੀ। ਜੀ। ਜੀ।
ਮੈਂ ਇੱਕ ਚੀਜ਼ ਪੁੱਛਣਾ ਚਾਹੁੰਦਾ, ਪਵਿੱਤਰਤਾ ਉੱਥੇ ਸਹੀ ਲੱਗਦੀ ਹੈ ਜਿੱਥੇ ਕਿਸੇ ਦਾ ਉਜਾੜਾ ਨਾ ਹੋਵੇ। ਇਹ ਤਾਂ ਚਾਰ ਹਜ਼ਾਰ ਪਰਿਵਾਰ ਦੁਕਾਨਦਾਰ ਨਾ ਵੇਖੇ ਜਾਣ, ਇਹਨਾਂ ਦੇ ਨਾਲ ਅੱਠ ਅੱਠ ਦਸ ਦਸ ਪਰਿਵਾਰ ਦੇ ਜੀਅ ਵੀ ਨੇ। ਇਹ ਤੇ ਸਾਰਿਆਂ ਨੂੰ ਸੜਕਾਂ ਤੇ ਲਿਆਉਣ ਤੇ ਮਜਬੂਰ ਕਰਨ ਦੇ ਨੇ।
ਸੋ ਮੈਮੋਰੰਡਮ ਦਿੱਤਾ ਜਾ ਰਿਹਾ, ਮੰਗ ਪੱਤਰ ਦਿੱਤਾ ਜਾ ਰਿਹਾ।
ਦੁਕਾਨਦਾਰਾਂ ਵੱਲੋਂ ਜਿਹੜਾ ਮੈਮੋਰੰਡਮ ਦਿੱਤਾ ਜਾ ਰਿਹਾ ਹੈ
ਮੰਗ ਪੱਤਰ ਦੇ ਵਿੱਚ ਸਾਹਮਣੇ ਕੀ ਹੁੰਦਾ ਵਿਚਾਰ ਜ਼ਰੂਰ ਕੀਤਾ ਜਾਏਗਾ।
ਸੀਐਮ ਭਗਵੰਤ ਮਾਨ ਨੂੰ ਜਿਹੜਾ ਭੇਜਿਆ ਜਾਏਗਾ ਤੇ ਉਸ ਦੇ ਉੱਪਰ ਮੁੜ ਤੋਂ ਵਿਚਾਰ ਕੀਤਾ ਜਾਏਗਾ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ।
ਤੌਰ ਤੇ ਵਿਚਰਦੇ ਹੋ, ਪਰ ਸਭ ਤੋਂ ਪਹਿਲਾਂ ਮੁੱਦਾ ਤੁਹਾਡੇ ਵੱਲੋਂ ਹੀ ਉਠਾਇਆ ਗਿਆ ਸੀ ਕਿ ਜਦੋਂ ਧਾਰਮਿਕ ਸਥਾਨਾਂ ਦੇ ਨੇੜੇ ਮੀਟ ਮੱਛੀ ਦੀਆਂ ਦੁਕਾਨਾਂ ਸੀ, ਤੁਸੀਂ ਬਹੁਤ ਜ਼ਬਰਦਸਤ ਵਿਰੋਧ ਕੀਤਾ, ਪਰ ਅੱਜ ਤੁਸੀਂ ਉਹਨਾਂ ਦੇ ਨਾਲ ਹੋ ਜਿਹੜੇ ਮੀਟ ਮੱਛੀ ਵੇਚਦੇ ਨੇ ਜਾਂ ਜਿਹੜੇ ਬੀੜੀ ਸਿਗਰਟ ਵੇਚਦੇ ਨੇ, ਅੱਜ ਤੁਸੀਂ ਇਹਨਾਂ ਦੇ ਨਾਲ ਨਜ਼ਰ ਆ ਰਹੇ ਹੋ, ਵਜ੍ਹਾ?
ਦੇਖੋ ਜੀ, ਮੈਂ ਉਦੋਂ ਵੀ ਵਿਰੋਧ ਕੀਤਾ ਸੀਗਾ, ਮੈਂ ਹੁਣ ਵੀ ਉਸ ਵਿਰੋਧ 'ਚ ਆ। ਮੇਰਾ ਤੁਸੀਂ ਵਿਰੋਧ ਧਿਆਨ ਨਾਲ ਸੁਣੋਗੇ। ਮੇਰਾ ਵਿਰੋਧ ਸੀਗਾ ਕਿ ਧਾਰਮਿਕ ਅਦਾਰਿਆਂ ਤੋਂ ਇੱਕ ਦੂਰੀ ਤੈਅ ਹੋਣੀ ਚਾਹੀਦੀ ਹੈ ਤੇ ਉਹ ਦੂਰੀ ਤੋਂ ਬਾਹਰ ਹੋ ਕੇ ਵੇਚਣ।
ਜੀ।
ਮੈਂ ਹਾਲੇ ਵੀ ਉੱਥੇ ਪੂਰਾ ਸਟੈਂਡ ਆ ਕਿ ਧਾਰਮਿਕ ਸਥਾਨਾਂ ਦੇ ਲਾਗੇ ਚਾਗੇ ਨਹੀਂ ਹੋਣਾ ਚਾਹੀਦਾ, ਲੇਕਿਨ ਫਿਰ ਧਾਰਮਿਕ ਸਥਾਨ ਤੇ ਸਾਰੇ ਸ਼ਹਿਰ, ਲੇਕਿਨ ਇੱਕ ਦਾਇਰਾ ਤੈਅ ਕਰੋ ਨਾ, ਇਹ ਨਾ ਨਾ ਕਰੋ ਬਾਰਾਂ ਦਰਵਾਜ਼ਿਆਂ ਤੋਂ ਬਾਹਰ ਹੀ ਕੱਢ ਦਿਓ ਇਹਨਾਂ ਨੂੰ। ਮੈਨੂੰ ਇੱਕ ਚੀਜ਼ ਦੱਸੋ, ਬਾਰਾਂ ਦਰਵਾਜ਼ੇ ਦੇ ਅੰਦਰ ਕਿੰਨਾ ਹੋਟਲ ਆ? ਸ਼ਹਿਰ ਦਾ ਜਿੰਨਾ ਮੋਸਟਲੀ ਹੋਟਲ ਆ ਉਹ ਬਾਰਾਂ ਦਰਵਾਜ਼ੇ ਦੇ ਅੰਦਰ ਆ। ਕੀ ਉਹਦੇ 'ਚ ਚਿਕਨ ਬਣਦਾ ਨਹੀਂ ਜਾਂ ਉਹਦੇ 'ਚ ਸ਼ਰਾਬ ਸਰਵ ਨਹੀਂ ਹੁੰਦੀ? ਇਹ ਦੁਕਾਨਦਾਰ ਜਿਹੜੇ ਹੈਗੇ ਨੇ ਮਾੜਾ ਤਬਕਾ ਵਾ, ਤਾਂ ਕਰਕੇ ਇਹਨਾਂ ਤੇ ਆਰਡਰ ਲਾਗੂ ਕਰਤਾ। ਜਾਂ ਤੇ ਆਰਡਰ ਲਾਗੂ ਕਰੋ ਕਿ ਹਾਂ ਅੰਮ੍ਰਿਤਸਰ ਦੇ ਜਿਹੜੇ ਬਾਰਾਂ ਦਰਵਾਜ਼ੇ ਨੇ ਉੱਥੇ ਆਰਮੀ ਉਰਮੀ ਖਿਲਾਰ ਦਿਓ ਕਿ ਨਾ ਅੰਦਰ ਚਿਕਨ ਜਾਊਗਾ ਤੇ ਨਾ ਕੋਈ ਖਾਊਗਾ। ਇੱਦਾਂ ਤੇ ਵੇਖੋ, ਇਹ ਉਹ ਕਹਿੰਦੇ ਨਾ ਚੋਰੀ ਕਰਨ ਦਾ ਢੰਗ ਆ, ਕੰਨ ਇੱਧਰੋਂ ਫੜੋ ਜਾਂ ਉੱਧਰੋਂ ਫੜੋ। ਮਾੜਾ ਬੰਦਾ ਤੁਹਾਨੂੰ ਵਿਖਿਆ, ਤੁਸੀਂ ਕਾਨੂੰਨ ਲਾਗੂ ਕਰਤਾ ਬਾਰਾਂ ਦਰਵਾਜ਼ੇ ਦੇ ਅੰਦਰ, ਕਿਉਂ ਫਿਰ ਪੂਰਾ ਅੰਮ੍ਰਿਤਸਰ ਸ਼ਹਿਰ ਨਹੀਂ ਪਵਿੱਤਰ ਤੁਹਾਨੂੰ ਲੱਗਦਾ? ਬਾਰਾਂ ਦਰਵਾਜ਼ੇ ਦੇ ਅੰਦਰ ਤੱਕ ਪਵਿੱਤਰਤਾ ਤੇ ਬਾਹਰ ਫਿਰ ਅਪਵਿੱਤਰ ਨੇ। ਆ ਕੱਲ੍ਹ ਇਕੱਤੀ ਦੀ ਪਾਰਟੀ ਆ, ਮੈਂ ਮੀਡੀਆ ਨੂੰ ਅੱਗੇ ਵੀ ਬੇਨਤੀ ਕਰਾਂ ਕੱਲ੍ਹ ਪਾਰਟੀਆਂ ਤੇ ਜਾਇਓ, ਕਿਹੜਾ ਨਸ਼ਾ ਕਿਹੜਾ ਕੁਕਰਮ ਉੱਥੇ ਨਹੀਂ ਹੁੰਦਾ ਜਿਹੜਾ ਅੰਮ੍ਰਿਤਸਰ ਦੀ ਪਵਿੱਤਰਤਾ ਨੂੰ ਭੰਗ ਕਰਦਾ? ਉਹਦੇ ਵਾਸਤੇ ਤੇ ਕੋਈ ਨਹੀਂ ਬੋਲਿਆ ਯਾਰ। ਇਹ ਵਿਚਾਰੇ ਰੇਹੜੀਆਂ ਰੂੜੀਆਂ ਲਾਉਣ ਵਾਲੇ, ਖੋਖੇ ਲਾਉਣ ਵਾਲੇ ਬੰਦੇ ਨੇ, ਇਹਨਾਂ ਨੇ ਤੁਸੀਂ ਕਾਨੂੰਨ ਲਾਗੂ ਕਰਤਾ। ਮੈਨੂੰ ਇੱਕ ਚੀਜ਼ ਦੱਸੋ, ਠੀਕ ਹੈ ਧਾਰਮਿਕ ਸਥਾਨ ਦੇ ਲਾਗੇ ਚਾਗੇ ਨਹੀਂ ਹੋਣਾ ਚਾਹੀਦਾ, ਉਹਦਾ ਇੱਕ ਦੂਰੀ ਤੈਅ ਕਰ ਦਿਓ ਜਿਹਨੂੰ ਇਹ ਵੀ ਮੰਨਣ ਯੋਗ ਨੇ। ਲੇਕਿਨ ਤੁਸੀਂ ਕਹੋ ਬਾਰਾਂ ਦਰਵਾਜ਼ਿਆਂ ਦੇ ਅੰਦਰ, ਭਾਈ ਮੈਨੂੰ ਇੱਕ ਚੀਜ਼ ਦੱਸੋ, ਤੁਸੀਂ ਲੋਕਾਂ ਦੇ ਘਰਾਂ ਦੇ ਭਾਂਡੇ ਫੋਲਿਆ ਕਰੋਗੇ ਕਿ ਬਾਰਾਂ ਦਰਵਾਜ਼ਿਆਂ ਦੇ ਅੰਦਰ ਹੈਗਾ ਚਿਕਨ ਨਾ ਬਣਾ ਲੇ ਕਿਤੇ, ਇਹ ਅੱਜ ਪੈਗ ਨਾ ਲਾ ਲੇ ਕਿਤੇ? ਇੱਕ ਤਰੀਕਾ ਹੁੰਦਾ ਲਾਅ ਪਾਸ ਕਰਨ ਦਾ। ਅਸੀਂ ਸਤਿਕਾਰ ਕਰਦੇ ਹਾਂ ਭਗਵੰਤ ਮਾਨ ਸਾਹਿਬ ਦਾ ਵੀ ਕਿ ਬਹੁਤ ਵਧੀਆ ਲਾਅ ਆ, ਧਾਰਮਿਕ ਅਦਾਰਿਆਂ ਦੇ ਲਾਗੇ ਚਾਗੇ ਨਹੀਂ ਹੋਣਾ ਚਾਹੀਦਾ, ਲੇਕਿਨ ਉਹਨਾਂ ਨੂੰ ਇੱਕ ਪੱਖਾ ਇਹਨਾਂ ਨੂੰ ਵੀ ਵੇਖਣਾ ਚਾਹੀਦਾ। ਚਾਰ ਹਜ਼ਾਰ ਦੁਕਾਨਦਾਰ ਨੇ, ਇਹਨਾਂ ਦੇ ਨਾਲ ਕਿੰਨਾ ਪਰਿਵਾਰ ਜੁੜਿਆ ਵਾ, ਕਿੰਨਾ ਇਹਨਾਂ ਦਾ ਨੁਕਸਾਨ ਹੋਇਆ ਨਾ। ਜਿਹੜਾ ਤੁਸੀਂ ਮੁੜ ਵਸੇਵਾ ਕਹਿ ਰਹੇ, ਨਾ ਤਾਂ ਉਹਦੀ ਕੋਈ ਨੋਟੀਫਿਕੇਸ਼ਨ ਆਈ ਆ ਤੇ ਨਾ ਤੇ ਅੱਜ ਤੱਕ ਕਿਤੇ ਮੁੜ ਵਸੇਵੇ ਤੇ ਕੋਈ ਵਸਿਆ ਵਾ। ਜਹਾਜ਼ਗੜ੍ਹ ਕੋ ਮਾਰਕੀਟ ਦਿੱਤੀ ਸੀ, ਪਟਾਕਾ ਮਾਰਕੀਟ ਲੋਕਾਂ ਨੂੰ, ਉਹਦਾ ਹਾਲ ਵੇਖ ਲਓ ਕੀ ਹੋਇਆ। ਇਹ ਕੰਮ ਹੀ ਇਹ ਕਰਨਾ ਜਾਣਦੇ ਨੇ, ਜੱਦੀ ਪੁਸ਼ਤੀ ਇਹਨਾਂ ਦਾ ਇਹੀਓ ਕੰਮ ਆ। ਜੋ ਉਹਨਾਂ ਨੂੰ ਅੱਜ ਦੇ ਟਾਈਮ ਤੇ ਮੈਨੂੰ ਦੱਸੋ ਇਹ ਕਿਹੜਾ ਕੰਮ ਕਰ ਲੈਣਗੇ? ਜੇ ਉਹ ਆਪਣਾ ਕੰਮ ਨਹੀਂ ਕਰਨਗੇ, ਉਹ ਕੋਈ ਹੋਰ ਕੰਮ ਕਰਨ ਯੋਗ ਹੈਗੇ ਨੇ। ਇਹ ਤੇ ਤੁਸੀਂ ਲੋਕਾਂ ਨੂੰ ਬੇਰੁਜ਼ਗਾਰ ਕਰਨ ਦੇ ਚਾਹ ਰਾਹ 'ਚ ਤੁਰ ਪਏ ਹੋ। ਮੇਰੀ ਹੱਥ ਜੋੜ ਬੇਨਤੀ ਹੈ, ਇੱਦਾਂ ਨਾ ਕਰੋ। ਵੇਖੋ, ਇੱਕ ਤਰੀਕੇ ਨਾਲ ਕਰੋ, ਇੱਕ ਦਾਇਰਾ ਤੈਅ ਕਰੋ ਜਿਹਨੂੰ ਇਹ ਵੀ ਮੰਨਣ। ਲੇਕਿਨ ਤੁਸੀਂ ਇਦਾਂ ਇੱਕ ਕਿਸੇ ਤੇ ਗੱਲ ਥੋਪ ਦੋ ਕਿ ਬਾਰਾਂ ਦਰਵਾਜ਼ੇ, ਮੈਨੂੰ ਲੱਗਦਾ ਕਿਤੇ ਨਾ ਕਿਤੇ ਗਲਤ ਆ, ਕਿਉਂਕਿ ਤੁਹਾਡੇ ਕੋਲ ਆਰਮੀ ਵੀ ਨਹੀਂ ਭਾਈ ਜਾਣੀ, ਤੁਹਾਡੇ ਕੋਲ ਇੰਨੀ ਸਰਵੇਲੈਂਸ ਵੀ ਨਹੀਂ ਹੋਣੀ ਉਹਨਾਂ ਦੀ ਕਿ ਕਿਤੇ ਹੋਟਲਾਂ 'ਚ ਤਾਂ ਨਹੀਂ ਚੱਲਣ ਦਿਆ।
ਪਰ ਵਰੁਣ ਜੀ, ਅੰਮ੍ਰਿਤਸਰ ਦੇ ਵਿੱਚ ਹੀ ਇਹ ਵਿਰੋਧ ਹੋ ਰਿਹਾ, ਹੋਰ ਵੀ ਤਿੰਨ ਸ਼ਹਿਰਾਂ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਪ੍ਰਾਪਤ ਆ, ਉੱਥੇ ਵੀ ਰੁਜ਼ਗਾਰ ਚੱਲਦੇ ਹੋਣਗੇ, ਪਰ ਸਭ ਤੋਂ ਜ਼ਿਆਦਾ ਵਿਰੋਧ ਅੰਮ੍ਰਿਤਸਰ ਦੇ ਵਿੱਚ ਹੀ ਹੋ ਰਿਹਾ। ਕੀ ਵਜ੍ਹਾ ਮੰਨਨੀ ਇਸ ਚੀਜ਼ ਦੀ ਆਪਾਂ?
ਭਾਜੀ ਮੈਨੂੰ ਇੱਕ ਚੀਜ਼ ਦੱਸੋ, ਜਿਹੜੇ ਬਾਕੀ ਸ਼ਹਿਰਾਂ 'ਚ ਵਿਰੋਧ ਨਹੀਂ ਹੋਇਆ ਉਹਦੇ 'ਚ ਕੋਈ ਥਾਂ ਦੱਸੀ ਗਈ ਕਿ ਬਾਰਾਂ ਬਾਰਾਂ ਦਰਵਾਜ਼ੇ ਨੇ ਤੁਹਾਡੇ ਜਾਂ ਤੁਹਾਡਾ ਦੋ ਕਿਲੋਮੀਟਰ ਦਾ ਦਾਇਰਾ ਹੀ ਉਹ ਪਵਿੱਤਰ ਆ?
ਹੂੰ
ਉਹ 'ਚ ਪੂਰੇ ਸ਼ਹਿਰ ਪਵਿੱਤਰ ਹੋਏ ਨੇ।
ਹੂੰ
ਅੰਮ੍ਰਿਤਸਰ ਸ਼ਹਿਰ ਪੂਰਾ ਪਵਿੱਤਰ ਕਰ ਦਿਓ ਫਿਰ।
ਹੂੰ
ਸ਼ਰਾਬ ਦੇ ਠੇਕੇ ਬੰਦ ਕਰਾਓ, ਆ ਚਿਕਨ ਦੀਆਂ ਵੀ ਦੁਕਾਨਾਂ ਬੰਦ ਕਰਾ ਹੀ ਰਹੇ ਹੋ, ਸ਼ਰਾਬ ਦੇ ਠੇਕੇ ਬੰਦ ਕਰਾਓ, ਇਹ ਪੱਬ ਬੰਦ ਕਰਾਓ ਜਿੱਥੇ ਹੁੱਕੇ ਚੱਲਦੇ ਨੇ, ਆ ਡਿਸਕੋ ਬਾਹਰ ਬੰਦ ਕਰਾਓ, ਜਿਹੜੇ ਹੁਣ ਇਕੱਤੀ ਦੀ ਪਾਰਟੀ ਫੇਰ ਰਿਪੀਟ ਕਰ ਰਿਹਾ, ਕੀ ਕੁਛ ਨਹੀਂ ਹੋਣਾ। ਆ ਬਾਰਾਂ ਦਰਵਾਜ਼ੇ ਦੇ ਅੰਦਰ ਦੇਹ ਵਪਾਰ ਦਾ ਧੰਦਾ ਪ੍ਰੈਸ ਵੀ ਤਾਂ ਉਜਾਗਰ ਕਰਦੀ ਰਹੀ, ਉਹ ਬੰਦ ਕਰਾਓ, ਨਸ਼ਾ ਬੰਦ ਕਰਾਓ, ਪਵਿੱਤਰਤਾ ਕਰਨੀ ਪੂਰੀ ਕਰੋ।
ਹੂੰ
ਪਵਿੱਤਰਤਾ ਉੱਥੋਂ ਸ਼ੁਰੂ ਕਰੋ ਨਾ ਜਿੱਥੇ ਕਿਸੇ ਦਾ ਨੁਕਸਾਨ ਨਹੀਂ ਭਲਾ ਵਾ। ਨਸ਼ਾ ਬੰਦ ਕਰਾਓ, ਪਵਿੱਤਰਤਾ ਹੁੰਦੀ ਆ।
ਹੂੰ
ਦੇਹ ਵਪਾਰ ਦੇ ਧੰਦੇ ਬੰਦ ਕਰਾਓ, ਪਵਿੱਤਰਤਾ ਹੁੰਦੀ। ਯਾਰ ਇਹਨਾਂ ਦਾ ਨੁਕਸਾਨ ਕਰਕੇ ਪਵਿੱਤਰਤਾ ਲਿਆਣੀ ਜੇ, ਪਵਿੱਤਰਤਾ ਲਿਆਣੀ ਪਹਿਲਾਂ ਇਹ ਚੀਜ਼ਾਂ ਬੰਦ ਕਰਾਓ ਤਾਂ ਕਿ ਇਹ ਵੀ ਸਮਝਣ ਕਿ ਹਾਂ ਹੁਣ ਪੂਰਾ ਸ਼ਹਿਰ ਪਵਿੱਤਰ ਹੋਣਾ, ਤੇ ਫਿਰ ਇਹਨਾਂ ਨੂੰ ਵੀ ਸਮਝਾਉਣ ਯੋਗ ਹੋਈਏ ਕਿ ਨਹੀਂ ਯਾਰ ਕੱਲਾ ਤੁਹਾਡੇ ਨਾਲ ਨਹੀਂ ਹੋ ਰਿਹਾ, ਪੂਰੇ ਸ਼ਹਿਰ ਨਾਲ ਹੋ ਰਿਹਾ।
ਹੂੰ ਹੂੰ
ਤੁਸੀਂ ਇੱਕ ਕਿਲੋ, ਦੋ ਕਿਲੋਮੀਟਰ, ਪੰਜ ਕਿਲੋਮੀਟਰ ਦਾ ਦਾਇਰਾ ਤੈਅ ਕਰਕੇ ਕਹੋ ਕਿ ਅਸੀਂ ਸ਼ਹਿਰ ਪਵਿੱਤਰ ਕਰਨਾ, ਉਹ ਸ਼ਹਿਰ ਨਹੀਂ, ਉਹ ਏਰੀਆ ਪਵਿੱਤਰ ਕਰਨਾ।
ਪਹਿਲਾਂ ਗਲਿਆਰਾ ਹੀ ਸੀਮਿਤ ਸੀ ਇਸ ਮਤੇ ਦੇ ਵਿੱਚ, ਬਾਅਦ ਚ ਜਦੋਂ ਵਿਰੋਧ ਹੁੰਦਾ ਹੈ ਵਿਧਾਨ ਸਭਾ ਦੇ ਵਿੱਚ ਬਹੁਤ ਸਾਰੇ ਜਿਹੜੇ
ਵਿਰੋਧ ਨਹੀਂ ਹੋਇਆ, ਟਾਂਚ ਕੱਸੀ ਗਈ, ਸਿਰਫ ਇੱਕ ਟਾਂਚ ਕੱਸੀ ਗਈ ਭਾਜੀ, ਵਿਰੋਧ ਨਹੀਂ ਹੋਇਆ ਕੋਈ।
ਤੇ ਟਾਊਨ ਤੋਂ ਬਾਅਦ ਹੀ ਤਾਂ ਉਹਨਾਂ ਨੇ ਐਕਸ਼ਨ ਲਿਆ ਕਿ ਚਲੋ ਹੋਣਾ ਚਾਹੀਦਾ ਜੀ।
ਮੈਂ ਮੈਨੂੰ ਇੱਕ ਚੀਜ਼ ਦੱਸੋ, ਭਗਵੰਤ ਮਾਨ ਸਾਹਿਬ ਸਾਡੇ ਸੀਐਮ ਨੇ, ਬੜੇ ਸਤਿਕਾਰਯੋਗ ਨੇ, ਉਹਨਾਂ ਨੇ ਇੱਕੋ ਗੱਲ ਕਿਹਾ, ਮੈਂ ਗਲਿਆਰਾ ਪਵਿੱਤਰ ਕਰਵਾਉਣ ਦਾ ਉਹਨਾਂ ਨੇ ਪਾਸ ਰੱਖਿਆ, ਸਾਰਿਆਂ ਨੇ ਉਹਨਾਂ ਦਾ ਸਮਰਥਨ ਕੀਤਾ। ਬਾਅਦ 'ਚ ਕਿਸੇ ਨੇ ਇੱਕ ਟਾਂਚ ਕੱਸਤੀ ਕਿ ਜੀ ਗਲਿਆਰਾ ਤਾਂ ਅੱਗੇ ਪਵਿੱਤਰ ਆ, ਉਹਨਾਂ ਕਿਹਾ ਅੱਛਾ ਗਲਿਆਰਾ ਪਵਿੱਤਰ ਆ, ਫਿਰ ਬਾਰਾਂ ਗੇਟ। ਹੁਣ ਮੈਂ ਕਹਿੰਦਾ ਭਾਜੀ ਬਾਰਾਂ ਗੇਟ ਤਾਂ ਅੱਗੇ ਪਵਿੱਤਰ ਨੇ, ਪੂਰਾ ਅੰਮ੍ਰਿਤਸਰ ਕਰੋਗੇ?
ਪਰ ਜਿਨ੍ਹਾਂ ਵੱਲੋਂ ਤੰਜ ਸੀ ਉਹ ਵੀ ਤਾਂ ਵਿਧਾਨ ਸਭਾ ਦੇ ਵਿੱਚ ਚੁਣੇ ਹੋਏ ਨੁਮਾਇੰਦੇ ਭੇਜੇ ਨੇ, ਉਹਨਾਂ ਨੇ ਹੀ ਤੰਜ ਕੀਤਾ ਸੀ ਤੇ ਉਹਦੇ ਮਤਾਂ ਦੇ ਵਿੱਚ
ਮੈਂ ਤੇ ਭਾਜੀ ਉਹੀਓ ਕਹਿ ਰਿਹਾ, ਉਹਨਾਂ ਨੇ ਭਗਵੰਤ ਮਾਨ ਸਾਹਿਬ ਨੂੰ ਤੰਜ ਕੱਸੀ ਨਾ, ਉਹ ਇੱਕ ਤੰਜ ਕਰਕੇ ਚਾਰ ਹਜ਼ਾਰ ਲੋਕੀ ਤੇ ਨਾ ਨਾ ਬਰਬਾਦ ਕਰ ਦੋ।
ਹੂੰ
ਤੁਸੀਂ ਇਹ ਤੇ ਵੇਖੋ ਨਾ, ਮੈਂ ਕਹਿੰਦਾ ਬਾਰਾਂ ਗੇਟਾਂ ਦੇ ਅੰਦਰ ਕਿੰਨੇ ਕੁ ਵੱਡੇ ਦਿਆਰੇ ਨੇ, ਬਾਰਾਂ ਗੇਟਾਂ ਤੋਂ ਬਾਹਰ ਜ਼ਿਆਦਾ ਵੱਡੇ ਦਿਆਰੇ ਨੇ, ਉਹਨਾਂ ਨੂੰ ਕਿਉਂ ਨਹੀਂ ਕੱਸਣ ਦੇ?
ਪਰ
ਰਿਜ਼ੋਰਟ ਤੇ ਸਾਰੇ ਬਾਹਰ ਨੇ, ਜਿੱਥੇ ਸ਼ਰਾਬਾਂ ਵੀ ਚੱਲਦੀਆਂ ਵਾ, ਮੀਟ ਮੱਛੀ ਵੀ ਚੱਲਦਾ ਵਾ, ਉਹ ਬੰਦ ਕਰਾਓ, ਉਦੋਂ ਪਵਿੱਤਰਤਾ ਕਿੱਥੇ ਜਾਂਦੀ ਇਹਨਾਂ ਦੀ?
ਪਰ ਵਰੁਣ ਜੀ, ਐਸੋਸੀਏਸ਼ਨ ਦੇ ਜਿਹੜੇ ਮੈਂਬਰ ਨੇ ਉਹਨਾਂ ਨੇ ਕਿਹਾ ਸਾਡੇ ਤਿੰਨ ਜਿਹੜੇ ਮੈਂਬਰ ਨੇ ਉਹਨਾਂ ਦਾ ਜਿਹੜਾ ਬਿਆਨ ਉਹਨੂੰ ਹੀ ਤਰਜੀਹ ਦਿੱਤੀ ਜਾਵੇ, ਜਿਹੜਾ ਵੈਸੇ ਧਰਨੇ ਦੇ ਵਿੱਚ ਆਉਂਦੇ ਨੇ ਉਹਨਾਂ ਦੀ ਤਰਜੀਹ ਨਹੀਂ ਮੰਨੀ ਜਾਂਦੀ।
ਮੈਂ ਵੇਖੋ ਜੀ ਕਿਸੇ ਧਰਨੇ 'ਚ ਨਹੀਂ ਆਇਆ, ਮੈਂ ਆਪਣਾ ਪੱਖ ਰੱਖਣ ਆਇਆ।
ਹੂੰ ਜੀ
ਮੈਨੂੰ ਵੇਖੋ ਇਹਨਾਂ ਦਾ ਦੁੱਖ ਆ, ਇਹਨਾਂ ਨੇ ਨਹੀਂ ਮੈਨੂੰ ਬੁਲਾਇਆ, ਮੈਨੂੰ ਇਹਨਾਂ ਦਾ ਦੁੱਖ ਆ ਕਿ ਇੱਕ ਲਾਅ ਜਿਹੜਾ ਹੁੰਦਾ ਵਾ ਉਹ ਸਿਸਟਮੈਟਿਕਲੀ ਪਾਸ ਹੋਣਾ ਚਾਹੀਦਾ, ਜਿਹਦੇ 'ਚ ਕਿਸੇ ਦਾ ਨੁਕਸਾਨ ਵੀ ਨਾ ਹੋਵੇ ਜਾਂ ਫਿਰ ਸਾਰੇ ਬੰਨੇ ਇੱਕੋ ਜਿਹਾ ਹੋਵੇ।
ਹੂੰ ਹੂੰ
ਇਹ ਯਾਰ ਇਹ ਨਹੀਂ ਕੋਈ ਲਾਅ ਹੋਇਆ ਕਿ ਬਾਰਾਂ ਦਰਵਾਜ਼ੇ ਦੇ ਅੰਦਰ ਕੋਈ ਕਾਨੂੰਨ ਆ, ਬਾਰਾਂ ਦਰਵਾਜ਼ਿਆਂ ਤੋਂ ਬਾਹਰ ਕੋਈ ਕਾਨੂੰਨ ਆ। ਬਲਕਿ ਅੰਮ੍ਰਿਤਸਰ ਸ਼ਹਿਰ ਨੂੰ ਤੁਸੀਂ ਦੋ ਹਿੱਸਿਆਂ 'ਚ ਵੰਡਦਾ ਵੰਡਤਾ ਨਾ, ਫਿਰ ਕਿ ਬਾਰਾਂ ਦਰਵਾਜ਼ੇ ਦੇ ਅੰਦਰ ਇੱਕ ਕਾਨੂੰਨ ਚੱਲੇਗਾ, ਬਾਰਾਂ ਦਰਵਾਜ਼ੇ ਦੇ ਬਾਹਰ ਦੂਜਾ ਕਾਨੂੰਨ ਚੱਲੇਗਾ। ਇਹ ਕਹਿੰਦੇ ਨਾ ਬਾਕੀ ਸ਼ਹਿਰਾਂ ਨੂੰ ਪਵਿੱਤਰਤਾ ਦਾ ਦਰਜਾ ਦਿੱਤਾ, ਉਹ ਸ਼ਹਿਰਾਂ 'ਚ ਵੀ ਇਦਾਂ ਨਹੀਂ ਦਿੱਤਾ ਗਿਆ ਦਰਜਾ, ਪੂਰੇ ਸ਼ਹਿਰ ਨੂੰ ਦਰਜਾ ਦਿੱਤਾ ਗਿਆ। ਮੇਰੀ ਹੁਣ ਵੀ ਇਹ ਮੰਗ ਆ ਕਿ ਸ਼- ਦਰਜਾ ਦੇਣਾ ਹੈ, ਪੂਰੇ ਸ਼ਹਿਰ ਨੂੰ ਪਵਿੱਤਰਤਾ ਦਾ ਦਰਜਾ ਦਿਓ ਤੇ ਜਿਹੜੇ ਵੱਡੇ ਦਿਆਰੇ ਨੇ ਬਾਹਰ ਦੇ, ਜਿਹੜੇ ਰਿਜ਼ੋਰਟ ਨੇ, ਮੀਟ ਮੱਛੀਆਂ ਸ਼ਰਾਬਾਂ ਚਲਾਉਂਦੇ ਨੇ, ਹੁੱਕੇ ਚਲਾਉਂਦੇ ਨੇ, ਹੁੱਕੇ ਪਾਰਲਰ ਬਣੇ ਪਏ ਨੇ, ਕੱਤੀ ਦੀਆਂ ਪਾਰਟੀਆਂ ਅਰੇਂਜ ਕਰਦੇ, ਉਹ ਪਹਿਲਾਂ ਬੰਦ ਕਰਾਓ। ਉਹ ਤੁਹਾਡੇ ਕੋਲ ਹੋਣੇ ਨਹੀਂ। ਦੇਹ ਵਪਾਰ ਦੇ ਧੰਦੇ ਬੰਦ ਕਰਾਓ, ਨਸ਼ੇ ਵਾਲੇ ਅਦਾਰੇ ਬੰਦ ਕਰਾਓ, ਜਿੱਥੋਂ ਪਵਿੱਤਰਤਾ ਸ਼ੁਰੂ ਹੁੰਦੀ ਆ।
ਪਵਿੱਤਰ ਸਿਰਫ ਦਾਰੂ ਜਾਂ ਇਹਨਾਂ ਨਾਲ ਤਾਂ ਨਹੀਂ ਹੈ, ਦੇਹ ਵਪਾਰ ਵੀ ਅ,
ਇਹਦੇ ਨਾਲ ਥੋੜਾ ਯਾਰ, ਮੈਂ ਨਾ ਇਹ ਚੀਜ਼ਾਂ ਤਾਂ ਘਰਾਂ 'ਚ ਵੀ ਚੱਲਦੀਆਂ, ਇਹ ਚੀਜ਼ਾਂ ਤਾਂ ਘਰਾਂ 'ਚ ਵੀ ਚੱਲਦੀਆਂ।
ਇਹ ਚੀਜ਼ ਹੋਣੀ ਥੋੜਾ ਸਾਈਡ।